अभी बीती ऐसे ग्राम वाले जो पढ़ते हैं नाम भी इतने मतलब नहीं <स्था> <थीज़. स्था> कौन से ऐसे इंडिया चालीस के दिन तारीख से जिरह से चाहिए तो आगे तो बात से तो तू आंदोलन आज से वादे लेंगे इंद्रजीत ऐसे इंडिया चालीस के दिन तारीख से जिरह से चाहिए तो आगे तो बात से तो ਜਥੇਬੰਦੀ ਆਪਣੀ ਦਸ਼ਮੇਸ਼ ਤਰਨਾ ਦਲ ਬਾਬਾ ਮੇਜਰ ਸਿੰਘ ਸੋਢੀ ਜਿਹੜੇ ਆਪਣੇ ਕੀ ਕਹਿੰਦੇ ਜਿਨ੍ਹਾਂ ਦੇ ਜਿਨ੍ਹਾਂ ਨੇ ਬਣਾਈਆਂ ਹਾਂ ਹਾਂਜੀ ਕਿੱਦਾਂ ਪਿੰਡ ਵਾਪਸ ਥੋੜੀ ਜਾਣਾ ਬਾਬਿਆਂ ਨਾਲ ਰਵਾਂਗੇ ਹਾਂਜੀ ਪਹਿਲੇ ਦਿਨ ਹੀ ਘੋੜਾ ਭਜਾਉਣਾ ਸ਼ੁਰੂ ਕਰਤਾ ਹੈ ਹਾਂਜੀ ਹਾਂਜੀ ਕਿੱਦਾਂ ਦਾ ਮਸੂਲ ਕਰ ਰਹੇ ਹੋ ਹਾਂ ਵਧੀਆ ਮਹਿਸੂਸ ਹੋਇਆ ਹੈ ਕਿ ਕਿੰਨੇ ਕੇ ਸਿੰਘ ਜਿਹੜੇ ਤੁਹਾਡੇ ਨਾਲ ਡੱਗਦੇ ਨੇ ਨਹੀਂ ਸਿੰਘ ਆਪਣੇ ਸਾਰੇ ਜਾਫੀ ਪਾਉਂਦੇ ਆ ਹਾਂਜੀ ਜਿੱਦਾਂ ਪਹਿਲਾਂ ਚਰਚਿਆ ਰਹੀਂ ਬਾਬਾ ਜੀ ਨਾਲ ਵੀ ਇਦਾਂ ਹੀ ਰਹੋਗੇ ਹਾਂਜੀ ਬਾਬਾ ਜੀ ਨਾਲ ਵੀ ਇਦਾਂ ਰਹਾਂਗੇ ਸਮੇਟਿਆ ਗਿਆ ਸਾਰਾ ਪਿਛਲਾ ਤੇ ਸਮੇਟਿਆ ਗਿਆ ਵਾ ਮਾਫੀ ਮੰਗਾਈ ਪੁਲਿਸ ਵਾਲਿਆਂ ਕੋਲੋਂ ਪੁਲਿਸ ਵਾਲਿਆਂ ਨੇ ਆਉਂਦਿਆਂ ਕੁੱਟਣਾ ਸ਼ੁਰੂ ਕਰਤਾ ਸੀ ਉਹਨਾਂ ਮੇਰੇ ਗੱਲਬਾਤ ਨਹੀਂ ਸੁਣੀ ਆਉਂਦਿਆਂ ਆਉਂਦਿਆਂ ਸਿੱਧਾ ਡਾਂਗ ਫੇਰਤੀ ਆਉਂਦਿਆਂ ਤੇ ਉਹਨਾਂ ਗੱਲਬਾਤ ਨਹੀਂ ਸੁਣੀ ਵੀ ਗੱਲ ਕੀ ਹੋਈ ਆ ਕੋਤਾ ਤਾਂ ਸੜਾ ਪੈ ਗਿਆ ਕੁੱਤੇ ਨੂੰ ਮੈਂ ਤਲਵਾਰ ਮਾਰਨ ਲੱਗਿਆ ਹਾਂ ਤਲਵਾਰ ਉਹਨਾਂ ਫੜ ਕੇ ਅੰਦਰ ਲਕਾ ਲਈ ਤੇ ਉਹਨਾਂ ਫੜ ਕੇ ਅੰਦਰ ਲਕਾ ਲਈ ਮੈਨੂੰ ਗੁੱਸਾ ਚੜਿਆ ਮੈਂ ਫਿਰ ਦਾਤਰ ਥੋੜਾ ਆ ਰੀ ਲੈਂਦੇ ਘਰੋਂ ਫੇ ਬੂਏ ਤੇ ਮਾਰਦਾ ਰਹਿ ਚਾਰ ਘੰਟੇ ਰੋੜੇ ਰਾਲੇ ਮਾਰੇ ਤੇ ਫੇਰ ਪੁਲਿਸ ਸਾਧ ਲਈ ਮੈਂ ਪੁਲਿਸ ਨੂੰ ਆਵਾਜ਼ ਮਾਰੀ ਮੈਂ ਕਾ ਆਜੋ ਆਜੋ ਪੁਲਿਸ ਗੱਡੀ ਆਉਂਦੀ ਮੈਂ ਕਾ ਆਜੋ ਆਜੋ ਗੱਡੀ ਨੂੰ ਆਵਾਜ਼ ਮਾਰੀ ਮੈਂ ਬੰਕਰਾਂ ਚਾਂਗਾਂ ਮਾਰੀ ਚਾਂਗਰਾਂ ਮਾਰੀਆਂ ਪੁਲਿਸ ਵਾਲੇ ਆ ਗਏ ਆਉਂਦੇ ਆ ਡਾਂਗ ਸ਼ੁਰੂ ਕਰਤੀ ਫੇਰ ਨਹੀਂ ਸੁਣਨਾ ਉਹਨਾਂ ਗੱਲਬਾਤ ਨਹੀਂ ਸੁਣੀ ਉਹਨਾਂ ਵਾਲ ਬੋਲ ਖਿੱਚ ਕੇ ਲੈ ਗਏ ਮੈਨੂੰ ਫਿਰ ਤੇ ਫਿਰ ਉਹਨਾਂ ਕੋ ਮਾਫੀ ਮੰਗਾਈ ਗੋਦਵਾਲ ਸਾਹਿਬ ਆਪਣਾ ਕੀ ਕਹਿੰਦੇ ਬੌਲੀ ਸਾਹਿਬ ਬਾਬਾ ਜੀ ਹੁਣਾਂ ਨੇ ਜਾ ਕੇ ਹਾਂਜੀ ਬਾਬਾ ਜੀ ਹੁਣਾਂ ਗੱਲਬਾਤ ਚਲਾਈ ਆ ਕੇ ਵਧੀਆ ਮਤਲਬ ਹੁਣ ਤੁਹਾਡਾ ਬਿਲਕੁਲ ਕਲੀਅਰ ਹੈ ਕੀ ਹਾਂ ਕਲੀਅਰ ਕਲੀਅਰ ਹੋ ਗਿਆ ਕੇਸ ਭਾਈ ਜੀ ਕਾ ਖਾਲਸਾ ਰ ਜੀ ਵਾਹ ਭਾਈ ਤੇ ਨੂੰ ਪਹਿਲਾਂ ਵੀ ਜਦੋਂ ਇਹ ਗਾਉਂ ਗਾਉਣ ਵਾਲੀ ਨਾਲ ਗਿਆ ਸੀ ਉਦੋਂ ਵੀ ਜਦੋਂ ਇਹ ਤੇ ਕਕਾਰ ਲਵਾਏ ਉਦੋਂ ਵੀ ਇਹਨੂੰ ਕਿਹਾ ਵੀ ਤੂੰ ਜਥੇਬੰਦੀ ਚ ਸ਼ਾਮਲ ਹੋ ਜਾ ਗੁਰੂ ਕਾ ਬਹੁਤ ਸੋਹਣੀ ਏ ਦੀ ਆਵਾਜ਼ ਆ ਖੰਡਪੜ ਸਾਹਿਬ ਵਧੀਆ ਕਰ ਲਿੰਦਾ ਨਿਤਨੇ ਵਧੀਆ ਕਰਦਾ ਤੇ ਇਹਦੀ ਆਵਾਜ਼ ਦੇ ਵਿੱਚ ਰਿਕਾਰਡ ਵੀ ਆ YouTube ਤੇ ਹੈਗਾ ਇਹ ਕਰਕੇ ਨਾ ਪਹਿਲਾਂ ਵੀ ਕਿਹਾ ਹੀ ਪਰ ਉਦੋਂ ਇਹਦੇ ਵੀ ਭੂਤ ਸਵਾਰ ਹੀ ਵੀ ਮੈਂ ਗਾਉਣ ਵਾਲੀ ਨਾ ਜਾਣਾ ਹਾਂਜੀ ਹਾਂਜੀ ਮੈਂ ਉਧਰ ਭੱਜ ਗਿਆ ਮੈਨੂੰ ਹਰਮੰਦਰ ਸਾਹਿਬ ਵਾਲੇ ਵੀ ਖੜਦੇ ਇਹ ਆ ਤੇ ਹੁਣ ਇਹ ਜਥੇਪੰਜੀ ਦਾਲਪੰਥ ਚ ਸ਼ਾਮਲ ਹੋ ਗਿਆ ਆਪਣੇ ਦਾਲਪੰਥ ਬਾਬਾ ਵੀਰ ਸਿੰਘ ਰੰਗਰੇਟੇ ਦੀ ਮਿਸਲ ਦੇ ਵਿੱਚ ਸੋ ਇਹ ਹੁਣ ਦਾਲਪੰਥ ਵਿੱਚ ਹੀ ਰਹੇਗਾ ਸੇਵਾ ਕਰੇਗਾ ਤੇ ਜਿੱਥੇ ਵੀ ਇਹਦੀਆਂ ਸਵਾਵਾਂ ਦੀ ਲੋੜ ਹੋਵੇਗੀ ਜਿਸ ਤਰ੍ਹਾਂ ਇਹਨੂੰ ਅਨਕੀਰਤਨ ਦਾ ਉਧਰ ਤੋਂ ਵੀ ਤੋਰਿਆ ਜਾਊਗਾ ਕੀਰਤਨ ਦੀ ਸਿੱਖਿਆ ਦੇ ਕੇ ਤੇ ਇਹਨੂੰ ਗੁਰੂ ਘਰ ਦੀ ਜਿਹੜਾ ਪ੍ਰਚਾਰ ਵਾਸਤੇ ਵਰਤਿਆ ਜਾਊਗਾ ਨਹੀਂ ਮਕਾਨ ਤੇ ਦਾ ਵਿੱਚ ਜਿਹੜਾ ਉਹ ਢਾਂਚਾ ਹੀ ਖੜਾ ਕੀਤਾ ਬਾਕੀ ਸਾਰਾ ਕੁਝ ਬਣਨ ਵਾਲਾ ਉਹ ਹੁਣ ਹੌਲੀ ਹੌਲੀ ਆਪ ਹੀ ਬਣਾਊਗਾ ਕਿਉਂਕਿ ਕਿਸੇ ਦੇ ਆਸਰੇ ਕੁਝ ਨਹੀਂ ਹੁੰਦਾ ਇਹਨੂੰ ਸਮਝਾਇਆ ਗਿਆ ਵੀ ਤੂੰ ਆਪ ਮਿਹਨਤ ਕਰ ਆਪ ਹੀ ਸਾਰਾ ਕੁਝ ਕਰੀ ਉਹਨਾਂ ਨੇ ਭਾਵੇਂ ਇਹਨੂੰ ਚਲੋ ਵਰਤਿਆ ਹੁਣ ਇਹ ਆਪ ਹੀ ਸਾਰਾ ਕੁਝ ਕਰੂਗਾ ਆਪ ਹੀ ਆਪਣੀ ਮਿਹਨਤ ਨਾਲ ਬਾਲ ਬੂਤੇ ਤੇ ਖੜਾ ਹੋਊਗਾ ਤੇ ਦਾਲ ਪੰਥ ਦੇ ਵਿੱਚ ਇਹ ਸ਼ਾਮਲ ਹੋ ਚੁੱਕਾ ਹੈ ਦਾਲ ਪੰਥ ਦੇ ਵਿੱਚ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਖੁਸ਼ੀਆਂ ਮਿਲਦੀਆਂ ਕਿਉਂਕਿ ਜਿਸ ਤਰ੍ਹਾਂ ਹੁਣ ਪਹਿਲਾਂ ਅਮਰਤਾਰ ਹੀ ਬਾਦ ਚ ਨੇ ਅਮਰਤ ਭੰਗ ਕੀਤਾ ਇਹਨੂੰ ਹੁਣ ਇਹਦਾ 1 ਸਾਲ ਵਾਸਤੇ ਪੂਰੀ ਰੰਗ ਰੋਟੀ ਕਰਾਈ ਜਾਊਗੀ ਫਿਰ ਇਹਨੂੰ ਜਿਹੜੀ ਬਾਨਦੀ ਤਨਖਾਹ ਲਾ ਗਿਆ ਅਮਰ ਸ਼ਕਾਇਆ ਜਾਊਗਾ ਉਸ ਤੋਂ ਬਾਅਦ ਆਏ ਕੋ ਜਿਹੜੇ ਸਾਰੇ ਧਾਰਮਿਕ ਕਾਰਜ ਆ ਉਹ ਕਰਵਾਇਆ ਜਾਇ ਕਰਾਂਗੇ ਤੇ ਜੇ ਸਹੀ ਰਹੋਗਾ ਤੇ ਫਿਰ ਇਹਦਾ ਸਾਰਾ ਕੁਝ ਬਣ ਜਾਊ ਕਿਉਂਕਿ ਦਲਾ ਪੰਥਾਂ ਵਿੱਚ ਤਨਖਾਹਾਂ ਨਹੀਂ ਮਿਲਦੀਆਂ ਪਰ ਗੁਰੂ ਦੀਆਂ ਖੁਸ਼ੀਆਂ ਮਿਲ ਜਾਂਦੀਆਂ ਬڑے-ਬڑے ਸਾਡੇ ਜਿਹੜੇ ਦਾਲ ਪੰਥ ਦੇ ਵਿੱਚ ਸੇਵਾਦਾਰ ਸਨ ਹੁਣ ਬਾਹਰ ਵਿਦੇਸ਼ਾਂ ਦੇ ਵਿੱਚ ਸੇਵਾ ਕਰ ਰਹੇ ਜਾ ਕੇ ਤੇ ਉਹ ਦਾਲ ਪੰਥ ਨੂੰ ਸੇਵਾ ਵੀ ਦਿੰਦੇ ਆ ਤੇ ਖੁਸ਼ੀਆਂ ਲੈ ਰਹੇ ਵੀ ਬਾਬਾ ਜੀ ਜੇ ਅਸੀਂ ਗਰੀਬੀ ਕੱਟੀ ਤੇ ਹੁਣ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਖੁਸ਼ੀਆਂ ਵੀ ਦਿੱਤੀਆਂ ਇਹਦੇ ਨਾਲ ਵੀ ਕੋਈ ਹੋ ਜਾ ਸਕਦਾ ਹੋ ਸਕਦਾ ਕੋਈ ਬਾਹਰ ਵਿਦੇਸ਼ ਵਾਲਾ ਇਹਨੂੰ ਲੈ ਜਾਏ ਤੇ ਗੁਰੂ ਸਾਹਿਬ ਦੀ ਕਿਰਪਾ ਜੇ ਛੜ ਦੀ ਕਲਾ ਨਾਲ ਇਹਦਾ ਜ਼ਰਾ ਜੀਵਣ ਹੈ ਉਹ ਸਫਲਾ ਹੋਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ